ਚ ਪੰਜਾਬੀ ਮੁੰਡੇ ਨੇ ਧੱਕ ਪਾਈ ਹੈ ਗਿਆ ਤਾਂ ਸਟੂਡੈਂਟ ਵੀਜ਼ਾ ਦੇ ਉੱਤੇ ਪੜ੍ਹਾਈ ਕਰਨ ਦੇ ਲਈ ਸੀ ਪਰ ਮਿਹਨਤ ਤੇ ਲਗਨ ਦੇ ਨਾਲ ਅੱਜ ਐਮਐਲਏ ਬਣ ਕੇ ਪੰਜਾਬ ਮੁੜਿਆ ਐ ਐਮਐਲਏ ਵੀ ਪੰਜਾਬ ਦਾ ਨਹੀਂ ਬਲਕਿ ਕੈਨੇਡਾ ਦਾ ਐਮਐਲਏ ਬਣ ਕੇ ਮੁੜਿਆ ਜਿਸ ਤੋਂ ਬਾਅਦ ਮਾਪਿਓ ਨੂੰ ਵੀ ਪੂਰਾ ਮਾਣ ਹੈ ਆਪਣੇ ਪੁੱਤ ਤੇ ਪੰਜਾਬ ਆਉਣ ਤੇ ਆਪਣੇ ਪੁੱਤ ਦਾ ਮੂੰਹ ਮਿੱਠਾ ਕਰਵਾ ਕੇ ਮਾਪਿਓ ਦੇ ਵੱਲੋਂ ਸਵਾਗਤ ਕੀਤਾ ਗਿਆ ਇਥੇ ਤਾਂ ਕਿ ਜਿਸ ਕਾਲਜ ਦੇ ਵਿੱਚ ਮੁੰਡਾ ਪੜਿਆ ਸੀ ਉਸ ਕਾਲਜ ਦੇ ਵੱਲੋਂ ਵੀ ਜੋ ਹੈ ਬੁਕੇ ਦੇ ਕੇ ਲੜਕੇ ਦਾ ਸਵਾਗਤ ਕੀਤਾ ਗਿਆ ਇਹ ਲੜਕਾ ਫਰੀਦਕੋਟ ਦਾ ਰਹਿਣ ਵਾਲਾ ਹੈ ਜਿਸਨੇ ਕਿ ਪੂਰੀ ਦੁਨੀਆ ਦੇ ਵਿੱਚ ਫਰੀਦਕੋਟ ਦਾ ਨਾਮ ਚਮਕਾ ਕੇ ਰੱਖ ਦਿੱਤਾ ਇਸ ਦੀ ਉਮਰ ਵੀ ਕੋਈ ਜ਼ਿਆਦਾ ਨਹੀਂ ਬਲਕਿ 30 ਸਾਲ ਦੇ ਕਰੀਬ ਹੈ ਕੈਲਗਰੀ ਕੈਨੇਡਾ ਦੇ ਵਿੱਚ ਸਭ ਤੋਂ ਛੋਟੀ ਉਮਰ ਦਾ ਵਿਧਾਇਕ ਬਣਿਆ ਹੈ ਗੁਰਿੰਦਰ ਸਿੰਘ ਜਿਹੜਾ ਕਿ 2011 ਦੇ ਵਿੱਚ ਸਟੱਡੀ ਕਰਨ ਦੇ ਲਈ ਕੈਨੇਡਾ ਗਿਆ ਸੀ ਉੱਥੇ ਜਾ ਕੇ ਸਟੂਡੈਂਟ ਯੂਨੀਅਨ ਦੇ ਨਾਲ ਜੁੜ ਗਿਆ ਤੇ ਫੇਰ ਕਿਸੇ ਲੀਡਰ ਦੇ ਦਫ਼ਤਰ ਦੇ ਵਿੱਚ ਨੌਕਰੀ ਕਰਨ ਲੱਗ ਗਿਆ ਤੇ ਨੌਕਰੀ ਕਰਦਾ ਕਰਦਾ ਬਣ ਗਿਆ ਵਿਧਾਇਕ ਕਿ ਪੰਜਾਬ ਆਉਣ ਦੇ ਉੱਤੇ ਇਸ ਦਾ ਪਰਮਾ ਸਵਾਗਤ ਕੀਤਾ ਗਿਆ ਹੈ ਕਿ ਕੁਝ ਕਹਿਣਾ ਇਸ ਲੜਕੇ ਦਾ ਆਓ ਤੁਹਾਨੂੰ ਸੁਣੋਨੇ ਆ ਤੁਹਾਡੇ ਚੈਨਲ ਦੇ ਨਾਲ ਸਾਰੇ ਤੁਹਾਡੇ ਸੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼ਕਾਲ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਹਾਂ ਤੁਸੀਂ ਕਵਰੇਜ ਕੀਤੀ ਔਰ ਮੈਂ ਜਿਹੜੇ 올ਡ ਸਟੂਡੈਂਟ ਐਸੋਸੀਏਸ਼ਨ ਐ ਮਹਿੰਦਰਾ ਕਾਲਜ ਦੀ ਉਹਨਾਂ ਦਾ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਬੱਚੇ ਨੂੰ ਸਨਮਾਨ ਸਨਮਾਨ ਦਿੱਤਾ ਔਰ ਇਸ ਕਾਲਜ ਦੇ ਵਿੱਚ ਇਹ ਖੇਡਾ ਵੀ ਔਰ ਸਾਡੇ ਲਈ ਵੀ ਮਾਣ ਦੀ ਗੱਲ ਹੈ ਕਿ ਅਸੀਂ ਇਸ ਥਾਂ ਤੇ ਅੱਜ ਖੜੇ ਹਾਂ ਸਾਨੂੰ ਬਹੁਤ ਖੁਸ਼ੀ ਮਸੂਰ ਹੈ ਬਰਾੜ ਸਾਹਿਬ ਮਹਿਸੂਸ ਕੀ ਹੋ ਰਿਹਾ ਕਿਉਂਕਿ ਤੁਹਾਡੇ ਬੇਟੇ ਨੇ ਤੁਸੀਂ ਤਾਂ ਸੋਚਿਆ ਵੀ ਨਹੀਂ ਹੋਣਾਗਾ ਇਥੋਂ ਤੱਕ ਪਹੁੰਚਣਗੇ ਤੇ ਇੰਨਾ ਤੁਹਾਨੂੰ ਮਾਣਸ ਕਰ ਮਿਲੂ ਬਿਲਕੁਲ ਜੀ ਅਸੀਂ ਕਦੇ ਸੋਚਿਆ ਵੀ ਨਹੀਂ ਸੀ ਆਪਾਂ ਤਾਂ ਹਰੇਕ ਮਾਂ ਤੋਂ ਪੜਨ ਵਾਸਤੇ ਬੱਚੇ ਨੂੰ ਭੇਜਦਾ ਤੇ ਅਸੀਂ ਭੇਜਿਆ ਸੀ ਪੜਨ ਵਾਸਤੇ ਪਰ ਕੁਦਰਤੀ ਗੱਲ ਹੈ ਜਦੋਂ ਕਿਸੇ ਪਰਿਵਾਰ ਦੇ ਖੂਨ ਖੂਨ ਦੇ ਵਿੱਚ ਕੋਈ ਹੁੰਦਾ ਹੈ ਉਹ ਜਦੋਂ ਤਾਂ ਉਹਨਾਂ ਦੇ ਬੱਚਿਆਂ 'ਚ ਵੀ ਚੱਲਿਆ ਜਾਂਦਾ ਕਿਉਂਕਿ ਮੇਰਾ ਪਿੰਡ ਲੰਡੇ ਹੈ ਜੀ ਮੇਰੇ ਫਾਦਰ ਸਾਹਿਬ ਪਹਿਲਾਂ ਪੰਚਾਇਤ ਮੈਂਬਰ ਬਣੇ ਸਾਰਿਆਂ ਤੋਂ ਵੱਧ ਵੋਟਾਂ ਤੇ ਉਹ ਮੈਂਬਰ ਜਿੱਤੇ ਉਸ ਤੋਂ ਬਾਅਦ ਸਾਡੇ ਮੁੱਖੀ ਸਾਡੇ ਬਣੇ ਮੇਰੇ ਫਾਦਰ ਸਾਹਿਬ ਡੈਥ ਹੋ ਗਈ ਤੇ ਮੇਰੇ ਵੱਡੇ ਭਾਈ ਜੀ ਮੇਥੋਂ ਵੱਡੇ ਆ 12-13 ਸਾਲ ਉਹਨਾਂ ਨੇ ਸਾਡੇ ਪਰਿਵਾਰ ਦੀ ਕਮਾਂਡ ਸੰਭਾਲੀ ਉਹ ਵੀ ਇਸ ਸ਼ਹਿਰ ਦੇ ਵਿੱਚ ਆਪਣਾ ਨਾਮ ਚੰਗਾ ਕਮਾਇਆ ਔਰ ਉੱਥੇ ਜਾ ਕੇ ਵੀ ਇਲੈਕਸ਼ਨ ਲੜੇ ਔਰ ਇਸੇ ਤਰ੍ਹਾਂ ਪਰਿਵਾਰ ਦੇ ਵਿੱਚੋਂ ਬਾਅਦ ਚ ਬੇਟੇ ਨੂੰ ਟਿਕਟ ਮਿਲੀ ਤਾਂ ਇਲੈਕਸ਼ਨ ਲੜੇ ਕੀ ਕਹਿਣਾ ਚਾਹੋਗੇ ਕਦੋਂ ਤੁਸੀਂ ਕੈਨੇਡਾ ਦੇ ਵਿੱਚ ਗਏ ਮੈਂ ਜੀ 2011 ਦੇ ਵਿੱਚ ਕੈਨੇਡਾ ਦੇ ਵਿੱਚ ਗਿਆ ਸੀ ਸਟੂਡੈਂਟ ਪਟਵਾਰ ਸਟੂਡੈਂਟ ਗਿਆ ਸੀ ਐ ਐਮਐਲਏ ਬਣਿਓ ਤੁਹਾਡੇ ਮਾਈਂਡ ਦੇ ਵਿੱਚ ਕਿਵੇਂ ਆਇਆ ਕਿਉਂਕਿ ਸਟੂਡੈਂਟ ਜਾਂਦੇ ਆ ਉੱਥੇ ਬਿਜ਼ਨਸ ਕਰਦੇ ਆ ਜਾਂ ਕੋਈ ਹੋਰ ਉਹਨਾਂ ਦੀ ਮਨਸ਼ਾ ਬੰਦ ਹੁੰਦੀ ਆ ਹਾਂਜੀ ਦੇਖੋ ਮੈਨੂੰ ਐ ਲੱਗਦਾ ਕਿ ਬਹੁਤ ਸਾਰੇ ਲੋਕ ਸਵਾਲ ਵੀ ਕਰ ਲੈਂਦੇ ਨੇ ਤੁਸੀਂ ਵੀ ਪਹਿਲਾਂ ਪੁੱਛਿਆ ਸੀ ਕਿ ਤੁਸੀਂ ਪੋਲਿਟਿਕਸ ਚ ਆਏ ਅਸਲ ਦੇ ਵਿੱਚ ਮੈਨੂੰ ਐ ਲੱਗਦਾ ਹੁੰਦਾ ਕੋਈ ਵੀ ਪੋਲਿਟਿਕਸ ਚ ਆਉਂਦਾ ਨਹੀਂ ਹੁੰਦਾ ਆ ਆਟੋਮੈਟਿਕਲੀ ਸਾਰੇ ਪੋਲਿਟਿਕਸ ਦੇ ਵਿੱਚ ਹੀ ਹੁੰਦੇ ਆ ਅਰ ਔਰ ਕਿਉਂਕਿ ਸਾਡੀ ਹਰੇਕ ਜ਼ਿੰਦਗੀ ਦਾ ਜਿਹੜਾ ਕੋਈ ਕੋਈ ਫੈਸਲਾ ਉਹ ਸਿਆਸਤ ਦੇ ਨਾਲ ਜੁੜਿਆ ਹੁੰਦਾ ਸੋ ਇਸ ਲਈ ਕੋਈ ਵੀ ਗੈਰ ਸਿਆਸੀ ਨਹੀਂ ਹੁੰਦਾ ਹਮੇਸ਼ਾ ਹੀ ਸਿਆਸੀ ਹੁੰਦਾ ਅ ਇਸੇ ਤਰ੍ਹਾਂ ਮੇਰਾ ਇਹ ਸੀਗਾ ਕਿ ਮੈਂ ਸਟੂਡੈਂਟ ਯੂਨੀਅਨ ਦੇ ਵਿੱਚ ਇਨਵੋਲਡ ਸੀਗਾ ਸਟੂਡੈਂਟ ਪੋਲਿਟਿਕਸ ਦੇ ਵਿੱਚ ਇਨਵੋਲਡ ਸੀ ਉਸ ਤੋਂ ਬਾਅਦ ਮੈਂ ਜਿਹੜਾ ਸਾਡੇ ਲੀਡਰ ਹੈ ਰੈਚਲ ਨੌਟਲੀ ਉਹਨਾਂ ਦੇ ਨਾਲ ਉਹਨਾਂ ਦੇ ਦਫ਼ਤਰ ਦੇ ਵਿੱਚ ਜੌਬ ਜੌਬ ਵੀ ਕੀਤੀ ਹੈ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਹਾਂ ਇਹ ਕਿਹਾ ਸੀ ਕਿ ਤੁਸੀਂ ਇਲੈਕਸ਼ਨ ਲੜੋ ਤੇ ਫਿਰ ਕੈਲਗਰੀ ਨਾਰਥ-ਈਸਟ ਦੇ ਹਲਕੇ ਤੋਂ ਮੈਂ ਇਲੈਕਸ਼ਨ ਲੜੀ ਸੀ ਗੁਰਿੰਦਰ ਜੀ ਕਿਹਾ ਜਾ ਰਿਹਾ ਔਰ ਕਿਹੜੀ ਪਾਰਟੀ ਹੈ ਤੁਹਾਡੀ ਔਰ ਕਿਹਾ ਜਾ ਰਿਹਾ ਕਿ ਸਭ ਤੋਂ ਛੋਟੀ ਉਮਰ ਦੇ ਜਿਹੜੇ ਅਲਵਾਟਾ ਦੇ ਵਿੱਚ ਤੁਸੀਂ ਐਮਐਲਏ ਬਣੇ ਹਾਂਜੀ ਮੇਰੀ ਐਨਡੀਪੀ ਹੈ ਜੀ 87 ਸੀਟਾਂ ਨੇ ਟੋਟਲ ਸਾਡੇ 38 ਐਮਐਲਏ ਨੇ ਔਰ ਕੱਲਾ ਇਹ ਨਹੀਂ ਕਿ ਮੈਂ ਉੱਥੇ ਇਲੈਕਟ ਹੋਇਆ ਉੱਥੇ ਪਹਿਲੇ ਇੱਕ ਕਾਲੀ ਮੂਲ ਦੀ ਔਰਤ ਵੀ ਇਲੈਕਟ ਹੋਈ ਹੈ ਉੱਥੇ ਦੋ ਮੂਲ ਨਿਵਾਸੀ ਨੇ ਜਿਹੜੇ ਉਸ ਮੁਲਕ ਦੇ ਜਿਨ੍ਹਾਂ ਦਾ ਅਸਲ ਚੋ ਮੁਲਕ ਹੈ ਪਹਿਲੀ ਵਾਰੀ ਅਸੈਂਬਲੀ 'ਚ ਹੋਇਆ ਕਿ ਦੋ ਮੂਲ ਨਿਵਾਸੀ ਇਲੈਕਟ ਹੋ ਕੇ ਸਾਡੀ ਪਾਰਟੀ ਦੇ ਵੱਲੋਂ ਉੱਥੇ ਗਏ ਨੇ ਫਿਰ ਇੱਕ ਸੋਮਾਲੀਆ ਦਾ ਇੱਕ ਹੈ ਉਹ ਇਲੈਕਟ ਹੋਇਆ ਪਹਿਲੀ ਵਾਰੀ ਸੋਮਾਲੀਆ ਦਾ ਕੋਈ ਜਿਹੜਾ ਅਸੈਂਬਲੀ ਤੱਕ ਪਹੁੰਚਿਆ ਹੋਵੇ ਸੋ ਬਹੁਤ ਸਾਰੇ ਮੇਰੇ ਨਾਲੋਂ ਵੀ ਜਿਹੜੇ ਵੱਧ ਕੁਆਲੀਫਾਈਡ ਵੱਧ ਜਿਹੜੇ ਮੈਂਬਰਲ ਐਕਟ ਹੋ ਕੇ ਅਸੈਂਬਲੀ ਦੇ ਵਿੱਚ ਪਹੁੰਚੇ ਨੇ ਔਰ ਆਵਾਜ਼ ਵੀ ਉਠਾ ਰਹੇ ਨੇ ਐਮਐਲਏ ਸਾਹਿਬ ਡਿਫਰੈਂਟ ਕੀ ਹੈ ਇੰਡੀਆ ਦੀ ਰਾਜਨੀਤੀ ਦਾ ਕੈਨੇਡਾ ਦਾ ਖਾਸ ਕਰਕੇ ਪੰਜਾਬ ਦਾ ਹਾਂ ਦੇਖੋ ਜੀ ਮੇਰੇ ਲਈ ਕੋ ਬਹੁਤ ਸਿਆਣੀ ਗੱਲ ਨਹੀਂ ਹੈ ਕਿ ਮੈਂ ਇਸ ਮੁਲਕ ਦੀ ਰਾਜਨੀਤੀ ਤੇ ਕੋਈ ਟਿੱਪਣੀ ਕਰਾਂ ਇਹ ਇਸ ਮੁਲਕ ਦੇ ਲੋਕ ਜਿਹੜੇ ਨੇ ਜਿਹੜੇ ਇੱਥੇ ਰੋਜ਼ ਰਹਿੰਦੇ ਨੇ ਜਿਹੜੇ ਇਸ ਮੁਲਕ ਦੀ ਸਿਆਸਤ ਦੇ ਵਿੱਚ ਸਰਗਰਮ ਨੇ ਇਹ ਉਹਨਾਂ ਦੇ ਲਈ ਉਹਨਾਂ ਦਾ ਵਿਸ਼ਾ ਹੈ ਕਿ ਉਹ ਇਸ ਤੇ ਗੱਲਬਾਤ ਕਰਨ ਮੈਂ ਇਹ ਚੰਗਾ ਵੀ ਨਹੀਂ ਮੇਰੇ ਮੇਰੇ ਲਈ ਠੀਕ ਵੀ ਨਹੀਂ ਹੈ ਕਿ ਮੈਂ ਇਸ ਮੁਲਕ ਦੇ ਵਿੱਚ ਰਹਿੰਦਾ ਨਹੀਂ ਮੈਂ ਇਸ ਮੁਲਕ ਦੇ ਵਿੱਚ ਦੀਆਂ ਜਿਹੜੀਆਂ ਰੋਜ਼ ਦੀਆਂ ਸਮੱਸਿਆਵਾਂ ਮੈਂ ਉਹਨਾਂ ਦੇ ਵਿੱਚ ਦੀ ਨੰਗਦਾ ਨਹੀਂ ਹੈ ਮੈਂ ਉਹਨਾਂ ਨੂੰ ਫੇਸ ਨਹੀਂ ਕਰਦਾ ਤੇ ਐਵੇਂ ਮੈਂ ਕੋਈ ਟਿੱਪਣੀ ਕਰਾਏ ਮੇਰੇ ਲਈ ਕੋਈ ਸਿਆਣੀ ਗੱਲ ਨਹੀਂ ਹੈ ਇੰਡੀਆ ਪੰਜਾਬ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਹੈ ਕਿਵੇਂ ਜਿਹੜੀ ਰਾਜਨੀਤੀ ਚੱਲਦੀ ਹੈ ਔਰ ਲੋਕ ਜਿਹੜਾ ਉਮੀਦਵਾਰ ਚੁੰਨਦੇ ਕਿਸ ਤਰੀਕੇ ਦੇ ਨਾਲ ਚੁੰਨਦੇ ਕਿਵੇਂ ਵੋਟ ਪੈਂਦੀ ਹੈ ਵਿਦੇਸ਼ ਦੀ ਤੁਹਾਡੀ ਉੱਥੋਂ ਦੀ ਗੱਲ ਕਰੀਏ ਵਾਟਰ ਦੀ ਲੋਕਾਂ ਦੇ ਮਾਈਂਡ ਦੇ ਵਿੱਚ ਕੀ ਹੁੰਦਾ ਕੀ ਸੋਚ ਕੀ ਹੁੰਦੀ ਹੈ ਪ੍ਰੋਫੈਸ਼ਨਲ ਚੁੰਨਦੇ ਆ ਪਾਰਟੀ ਚ ਹੁੰਦੇ ਆ ਕੀ ਦੇਖਦੇ ਆ ਕੀ ਸਵਾਲ ਖੜੇ ਕਰਦੇ ਆ ਜਦੋਂ ਤੁਸੀਂ ਜਾਣਦੇ ਹੋ ਉਹਨਾਂ ਤੋਂ ਵੋਟਾਂ ਮੰਗਦੇ ਦੇਖੋ ਇਸ ਮੁਲਕ ਦੇ ਵਿੱਚ ਵੀ ਲੋਕ ਬਹੁਤ ਸਿਆਣੇ ਨੇ ਲੋਕ ਆਪਣੀ ਸਮਝ ਦੇ ਨਾਲ ਵੋਟ ਪਾਉਂਦੇ ਨੇ ਔਰ ਇਹ ਸਾਡੇ ਲਈ ਕੋਈ ਸਾਨੂੰ ਗਲਤਫਹਿਮੀ ਨਹੀਂ ਹੋਣੀ ਚਾਹੀਦੀ ਕਿ ਲੋਕ ਕਦੇ ਕਿਸੇ ਗਲਤ ਲੋਕ ਕਿਸੇ ਨੂੰ ਵੋਟ ਪਾਉਂਦੇ ਹੋਣ ਇਹ ਠੀਕ ਹੈ ਕਿ ਕਈ ਵਾਰੀ ਕੋਈ ਗਲਤੀ ਵੀ ਹੋ ਸਕਦੀ ਹੈ ਕਈ ਵਾਰੀ ਕੋਈ ਪੁਲੇਖਾ ਵੀ ਪਾਇਆ ਜਾ ਸਕਦਾ ਲੇਕਿਨ ਇਹ ਨਹੀਂ ਹੈ ਲੋਕਾ ਲੋਕ ਕਦੇ ਵੀ ਮਾੜੇ ਨਹੀਂ ਹੁੰਦੇ ਲੋਕ ਸੋਚ ਸਮਝ ਕੇ ਵੋਟ ਪਾਉਂਦੇ ਨੇ ਉਸ ਮੁਲਕ ਦੇ ਵਿੱਚ ਵੀ ਇਹ ਵੀ ਹੈ ਕਿ ਲੋਕ ਸਵਾਲ ਕਰਦੇ ਨੇ ਜਿਹੜੇ ਉਹਨਾਂ ਦੇ ਮਸਲੇ ਨੇ ਉਹਨਾਂ ਬਾਰੇ ਸਵਾਲ ਪੁੱਛਦੇ ਨੇ ਔਰ ਹਰੇਕ ਪਾਰਟੀ ਦਾ ਜਿਹੜਾ ਨੁਮਾਇੰਦਾ ਉਹ ਲੋਕਾਂ ਦੇ ਘਰਾਂ ਤੱਕ ਜਾਂਦਾ ਮੈਂ ਵੀ ਗਿਆ ਔਰ ਇੱਕ ਵਾਰ ਨਹੀਂ ਤਿੰਨ ਵਾਰ ਹੀ ਗਏ ਆ ਔਰ ਜਿੰਨੇ ਵੀ ਮਸਲੇ ਜਿਹੜੇ ਲੋਕਾਂ ਦੇ ਸੀ ਅਸੀਂ ਉਹਨਾਂ ਦੇ ਜੋ ਸਾਡੇ ਕੋਲ ਹੱਲ ਸੀ ਅਸੀਂ ਉਹ ਪੇਸ਼ ਕਰਦੇ ਰਹੇ ਆ ਐਮਐਲਏ ਐਮਐਲਏ ਸਰ ਜਿਵੇਂ ਹੁਣ ਨਵੀਆਂ ਪਾਲਿਸੀਆਂ ਬਣ ਰਹੀਆਂ ਹਨ ਹਾਲਾਂਕਿ ਤੁਹਾਡੀ ਪਾਰਟੀ ਵੱਖਰੀ ਹੈ ਟ੍ਰੋਟੋ ਦੀ ਵੱਖਰੀ ਹੈ ਜਿਹੜੀਆਂ ਨਵੀਆਂ ਪਾਲਿਸੀਆਂ ਬਣਦੀਆਂ ਫਿਰ ਟ੍ਰੋਟੋ ਦੀਆਂ ਕਿਵੇਂ ਦੇਖਦੇ ਹੋ ਤੁਸੀਂ ਦੇਖੋ ਇਹ ਹਮੇਸ਼ਾ ਇਹ ਪਹਿਲੀ ਵਾਰ ਨਹੀਂ ਹੋਇਆ ਪਹਿਲਾਂ ਵੀ ਪਾਲਿਸਿਸ ਜਿਹੜੀਆਂ ਬਣਦੀਆਂ ਤੁਸੀਂ ਦੇਖਿਆ ਹੋਣਾ ਪਹਿਲਾਂ ਇੱਕ ਨੰਬਰ ਸਿਸਟਮ ਹੁੰਦਾ ਸੀਗਾ ਜਿਹਦੇ ਨਾਲ ਇਮੀਗ੍ਰੇਸ਼ਨ ਹੁੰਦੀ ਸੀ ਉਹ ਬੰਦ ਕਰਕੇ ਫਿਰ ਇਹਨਾਂ ਨੇ ਹੋਰ ਪਾਲਸੀ ਬਣਾ ਲਈ ਉਸ ਨੂੰ ਵੀ ਉਹਦੇ ਵਿੱਚ ਵੀ ਬਹੁਤ ਸਾਰੀਆਂ ਤਬਦੀਲੀਆਂ ਕਰ ਲਈਆਂ ਪਹਿਲਾਂ ਸਟੂਡੈਂਟ ਨਹੀਂ ਸੀ ਜਾਂਦੇ ਫਿਰ ਸਟੂਡੈਂਟਸ ਜਾਣ ਲੱਗ ਗਏ ਫਿਰ ਉਹਨਾਂ ਦੇ ਜੀਆਈਸੀ ਵਾਲਾ ਸਿਸਟਮ ਆ ਗਿਆ ਜਿਸ ਵੇਲੇ ਮੈਂ ਗਿਆ ਉਸ ਵੇਲੇ 6 ਮਹੀਨੇ ਸਟੂਡੈਂਟ ਕੰਮ ਨਹੀਂ ਸੀ ਕਰ ਸਕਦੇ ਉੱਥੇ ਜਾ ਕੇ ਹੁਣ ਜਾਂਦੇ ਸਾਰ ਕੰਮ ਕਰ ਸਕਦੇ ਨੇ ਸੋ ਬਹੁਤ ਸਾਰੀਆਂ ਤਬਦੀਲੀਆਂ ਉਹ ਕਰਦੇ ਰਹਿੰਦੇ ਨੇ ਆਪਣੇ ਮੁਲਕ ਦੇ ਵਿੱਚ ਔਰ ਇਹ ਕੋਈ ਰੈਗੂਲਰ ਪ੍ਰੋਸੈਸ ਹੀ ਹੁੰਦਾ ਇਹ ਕੋਈ ਇਸ ਚੀਜ਼ ਨੂੰ ਐ ਨਹੀਂ ਦੇਖਣ ਦੀ ਲੋੜ ਕੇ ਸਾਡੇ ਖਿਲਾਫ ਨੇ ਜਾਂ ਕਿਸੇ ਤਰ੍ਹਾਂ ਦੀ ਕੋਈ ਉਹ ਗੱਲ ਹੈ ਜਿਹੜੀ ਹੁਣ ਰੀਸੈਂਟ ਤਬਦੀਲੀ ਕੀਤੀ ਗਈ ਆ ਉਥੇ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਹੱਲ ਕਰਨ ਦੇ ਲਈ ਉਹਨਾਂ ਦੀ ਇੱਕ ਕੋਸ਼ਿਸ਼ ਹੈ ਦੇਖਦੇ ਹਾਂ ਹੁਣ ਇਸ ਦਾ ਕੀ ਨਤੀਜਾ ਨਿਕਲਦਾ ਕਿਉਂਕਿ ਹੁਣੀ ਉਹ ਪਾਲਿਸੀ ਇੰਪਲੀਮੈਂਟ ਕੀਤੀ ਗਈ ਆ ਔਰ ਆਉਣ ਵਾਲੇ ਸਮੇਂ ਚ ਪਤਾ ਲੱਗੂਗਾ ਕਿ ਉਹ ਕੀ ਕਿਸ ਤਰ੍ਹਾਂ ਉਹਦਾ ਨਤੀਜਾ ਜੀ ਸਾਹਿਬ ਜਿਹੜਾ ਤੁਹਾਨੂੰ ਮਾਨਸਿਕ ਕਰਨ ਰਿਹਾ ਤੁਹਾਨੂੰ ਹੱਕ ਦੇ ਵਿੱਚ ਮਿਲ ਰਿਹਾ ਤੋਂ ਫਰੀਦਕੋਟ ਦੇ ਵਿੱਚੋਂ ਖਾਸ ਕਰਕੇ ਆਪਾਂ ਜੀ ਕੋਈ ਐਨਜੀਓ ਕੋਈ ਨਹੀਂ ਰਿਹਾ ਹੋਣਾ ਜਿਹਨੇ ਤੁਹਾਡਾ ਮਾਨਸਿਕ ਕਰਨ ਨਹੀਂ ਕੀਤਾਗਾ ਅੱਜ ਜਿਵੇਂ ਹੁਣ 올ਡ ਸਟੂਡੈਂਟ ਹੈ ਜਿਵੇਂ ਡੀਜੀ ਸਾਹਿਬ ਕਦੇ ਆਉਂਦੇ ਆ ਸਾਹਿਬ ਤਾਂ ਸਾਰੇ ਸੀਨੀਅਰ ਜਿਹੜੇ ਇੱਥੇ ਸਟੂਡੈਂਟ ਜਿਹੜੇ ਹੋਲਡ ਖੜੇ ਆ ਕੀ ਮਾਣ ਮਹਿਸੂਸ ਕਰ ਰਹੇ ਜੀ ਮੇਰੇ ਲਈ ਇਹ ਆਨਰ ਦੀ ਗੱਲ ਹੈ ਕਿ ਆਹ 올ਡ ਸਟੂਡੈਂਟ ਐਸੋਸੀਏਸ਼ਨ ਵਰਜਿੰਦਰਾ ਕਾਲਜ ਦੀ ਉਹਨਾਂ ਨੇ ਟਾਈਮ ਕੱਢਿਆ ਉਹਨਾਂ ਨੇ ਅੱਜ ਇੱਥੇ ਗੱਲਬਾਤ ਦਾ ਇੱਕ ਮੌਕਾ ਬਣਾਇਆ ਔਰ ਵਰਜਿੰਦਰਾ ਕਾਲਜ ਜਿਹੜਾ ਹੈ ਇਹਦੇ ਵਿੱਚ ਮੈਂ ਹਾਕੀ ਵੀ ਖੇਡਦਾ ਰਿਹਾ ਆ ਇਹਦੇ ਵਿੱਚ ਮੈਂ ਹੁਣ ਵੀ ਕਦੇ ਜਦੋਂ ਕਈ ਵਾਰੀ ਥੱਕ ਜਾਈਦਾ ਜਾਂ ਕਈ ਵਾਰੀ ਕਿਤੇ ਕੋਈ ਸ਼ਾਮ ਨੂੰ ਕੋਈ ਬਾਹਰ ਨਿਕਲੀਦਾ ਤਾਂ स्विਮਿੰਗ ਕਰਨ ਚਲੇ ਜਾਈਦਾ ਤਾਂ स्विਮਿੰਗ ਵੀ ਮੈਂ ਐਸੇ ਪੂਲ ਤੋਂ ਸਿੱਖੀ ਆ ਜਿਹੜਾ ਬਰਜਿੰਦਰਾ ਕਾਲਜ ਦੇ ਵਿੱਚ ਆ ਮੇਰੇ ਦੋਸਤਾਂ ਉਹ ਹਾਲੇ ਵੀ ਇੱਥੇ ਕ੍ਰਿਕਟ ਖੇਡਦੇ ਨੇ ਸੋ ਇਸ ਲਈ ਇਹ ਜਿਹੜੀਆਂ ਆਰਗੇਨਾਈਜੇਸ਼ਨਾਂ ਨੇ ਜਿਹੜੀਆਂ ਇੰਸਟੀਚੂਸ਼ਨਸ ਨੇ ਇਹ ਲੋਕਾਂ ਦੇ ਪੈਸੇ ਤੇ ਚੱਲਦੀਆਂ ਨੇ ਔਰ ਬਹੁਤ ਹੀ ਵੈਲ ਕੁਆਲੀਫਾਈਡ ਬਹੁਤ ਹੀ ਵੈਲ এডਿਕੇਟਿਡ ਲੋਕ ਇਸ ਇਹਨਾਂ ਸੰਸਥਾਵਾਂ 'ਚੋਂ ਪੜ੍ਹ ਲਿਖ ਕੇ ਅੱਗੇ ਗਵਰਨਮੈਂਟ ਸਰਵਸਤੇ ਵਿੱਚ ਜਾਂ ਪ੍ਰਾਈਵੇਟ ਸੈਕਟਰ ਦੇ ਜਾਂ ਕਿਤੇ ਵੀ ਉਹ ਜਾਂਦੇ ਨੇ ਤੇ ਇਹ ਇਹਨਾਂ ਆਰਗੇਨਾਈਜੇਸ਼ਨਾਂ ਦੀ ਦੇਣ ਆ ਇਸ ਲਈ ਬਹੁਤ ਜ਼ਰੂਰੀ ਆ ਕਿ ਅਸੀਂ ਐਜੂਕੇਸ਼ਨ ਨੂੰ ਫੰਡ ਕਰੀਏ ਬਹੁਤ ਜ਼ਰੂਰੀ ਆ ਕਿ ਅਸੀਂ ਇਹਨਾਂ ਆਰਗੇਨਾਈਜੇਸ਼ਨਜ਼ ਨੂੰ ਇਹਨਾਂ ਇੰਸਟੀਚੂਸ਼ਨਜ਼ ਨੂੰ ਬਚਾ ਕੇ ਰੱਖੀਏ ਲਾਸਟ ਸਵਾਲ ਆ ਜਿਹੜੀ ਯੂਥ ਹੈ ਭਾਵੇਂ ਇੰਡੀਆ ਦੀ ਹੋਵੇ ਪੰਜਾਬ ਦੀ ਹੋਵੇ ਭਾਵੇਂ ਬਾਹਰ ਹੋਵੇ ਯੂਥ ਨੂੰ ਤੁਹਾਡਾ ਮੈਸੇਜ ਕੀ ਕਿਉਂਕਿ ਜਿਹੜਾ ਤੁਹਾਡਾ ਮੈਸੇਜ ਹੈ ਨਾ 30 ਸਾਲ ਦੀ ਉਮਰ ਦੇ ਵਿੱਚ ਤੁਸੀਂ ਇੰਨੀ ਚੀਜ਼ ਅਪਲਬਧੀ ਅਸਲ ਕੀਤੀ ਹੈ ਤੇ ਮੈਸੇਜ ਦਿਓਗੇ ਤੁਹਾਡਾ ਕਾਫੀ ਬੱਚਿਆਂ ਦਾ ਜਿਹੜੀ ਲਾਈਫ ਬਦਲ ਸਕਦਾ ਜੀ ਦੇਖੋ ਹਰੇਕ ਨੌਜਵਾਨ ਦੇ ਹਰੇਕ ਅ ਇਨਸਾਨ ਦੇ ਆਪਣੇ ਆਪਣੇ ਹਾਲਾਤ ਹੁੰਦੇ ਨੇ ਮੇਰੇ ਹਾਲਾਤ ਵੱਖਰੇ ਸੀਗੇ ਜਿਹੜੇ ਹੁਣ ਜਾ ਰਹੇ ਨੇ ਉਹਨਾਂ ਦੇ ਵੱਖਰੇ ਹਾਲਾਤ ਨੇ ਔਰ ਉਹ ਬਹੁਤ ਮਿਹਨਤ ਕਰ ਰਹੇ ਨੇ ਮੈਂ ਉਹਨਾਂ ਨੂੰ ਅੱਖੀਂ ਦੇਖਦਾ ਕਿ ਜੇ 16-16 ਘੰਟੇ ਉਹ ਕੰਮ ਕਰਦੇ ਨੇ ਤੇ ਕਿੰਨੀਆਂ ਤੇ ਗੜੀਆਂ ਆਫਿਸਾਂ ਦਿੰਦੇ ਨੇ ਜਿਹੜੇ ਫਿਰ ਵੀ ਉਹਨਾਂ ਦੀ ਤਨਖਾਹ ਕਈ ਵਾਰੀ ਮਾਰੀ ਜਾਂਦੀ ਆ ਵਿਚਾਰੇ ਫਿਰ ਕੋਈ ਹੋਰ ਕੰਮ ਲੱਭਦੇ ਨੇ ਸੋ ਇਸ ਲਈ ਮੈਂ ਸ਼ਾਇਦ ਉਹਨੇ ਓਕੇ ਸਮੇਂ ਚੋਂ ਨਹੀਂ ਲੰਘ ਸਕਿਆ ਜਿੰਨੇ ਚੋਂ ਹੁਣ ਦੇ ਸਟੂਡੈਂਟ ਲੰਘ ਰਹੇ ਨੇ ਜਾਂ ਜੋ ਕਰ ਰਹੇ ਨੇ ਸੋ ਇਸ ਲਈ ਮੈਂ ਨਹੀਂ ਸਮਝਦਾ ਕਿ ਕੋਈ ਸਿਆਣੀ ਗੱਲ ਹੋਏਗੀ ਮੇਰੇ ਵਾਸਤੇ ਕਿ ਮੈਂ ਉਹ ਜੀ ਮਿਹਨਤ ਕਰਨ ਵਾਲੇ ਬੱਚਿਆਂ ਨੂੰ ਬੈਠ ਕੇ ਉਤੋਂ ਸਲਾਹਾਂ ਵੀ ਦੇਵਾਂ ਉਹ ਆਲਰੇਡੀ ਆਪਣੀ ਜ਼ਿੰਦਗੀ ਚ ਕਰ ਰਹੇ ਨੇ ਠੀਕ ਆ ਕੋਈ ਪਹਿਲਾਂ ਕਰ ਲੈਂਦਾ ਕੋਈ ਥੋੜਾ ਜਰ ਰੁੱਕ ਕੇ ਕਾਮਯਾਬ ਹੋ ਜਾਂਦਾ ਹੈ ਲੇਕਿਨ ਇਹ ਹੈ ਕਿ ਉਹ ਲੱਗੇ ਹੋਏ ਨੇ ਔਰ ਉਹ ਬੜੀ ਇਮਾਨਦਾਰੀ ਦੇ ਨਾਲ ਬੜੀ ਮਿਹਨਤ ਦੇ ਨਾਲ ਲੱਗੇ ਸੋ ਮੈਨੂੰ ਉਹਨਾਂ ਤੋਂ ਸਿੱਖਣ ਦੀ ਲੋੜ ਹੈ ਨਾ ਕਿ ਉਹਨਾਂ ਨੂੰ ਮੇਰੇ ਤੋਂ ਸਿੱਖਣ ਦੀ ਲੋੜ ਅ ਕਾਰਨ ਇਹ ਹੈਗਾ ਵੀ ਆਪਣੇ ਇਲਾਕੇ ਦੇ ਗੁਰਿੰਦਰ ਸਿੰਘ ਬਰਾੜ ਜਿਹੜੇ ਬਹੁਤ ਯੰਗ ਏਜ ਪੁਸ਼ਿੰਗ ਕਿ ਐਮਐਲਏ ਉੱਥੇ ਬਣੇ ਨੇ ਕੈਨੇਡਾ ਦੇ ਵਿੱਚ ਤੇ ਮੈਂ ਇਹਨਾਂ ਨੂੰ ਸਾਰੇ ਹੀ ਆਪਣੇ ਜਿਹਨੇ ਕਲੱਬ ਦੇ ਤੇ ਦੂਜੀ ਆਪਣੇ ਦੀ 올 ਅਸੋਸੀਏਸ਼ਨ ਦੇ ਜਿਹਨੇ ਮੈਂਬਰਾਂ ਵੱਲੋਂ ਸਾਰਿਆਂ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਅਸੀਂ ਸਾਰੇ ਹੀ ਉਮੀਦ ਕਰਦੇ ਹਾਂ ਵੀ ਆਉਣ ਵਾਲੇ ਸਮੇਂ 'ਚ ਇਹ ਹੋਰ ਤਰੱਕੀ ਕਰਨਗੇ ਇਸ ਤੋਂ ਵੱਡੇ ਅਹੁਦੇ ਤੇ ਜਾਣਗੇ ਤੇ ਵੱਧ ਤੋਂ ਵੱਧ ਆਪਣੇ ਦੇਸ਼ ਦਾ ਆਪਣੇ ਖਾਸ ਕਰਕੇ ਫਰੀਕੋਟ ਦੇ ਇਲਾਕੇ ਦਾ ਨਾਮ ਰੋਸ਼ਨ ਕਰਨਗੇ ਹਾਂਜੀ ਮੈਂ ਬਤੌਰ ਵਾਈਸ ਪ੍ਰੀਜ਼ੀਡੈਂਟ ਓਐਸਏ ਬਜਿੰਦਰਾ ਕਾਲਜ ਫਰੀ ਕੋਟ ਹੋਣ ਦੇ ਨਾਤੇ ਮਿਸਟਰ ਗੁਰਿੰਦਰ ਸਿੰਘ ਜੀ ਐਮਐਲਏ ਜ ਕੈਨੇਡਾ ਤੋਂ ਜਿਹੜੇ ਆਏ ਹੈ ਇਹਨੂੰ ਵੈਲਕਮ ਕਰਦਾ ਬੜੀ ਸਾਨੂੰ ਬੜਾ ਬਹੁਤ ਖੁਸ਼ੀ ਹੋਈ ਹੈ ਕਿ ਸਾਡੇ ਫਰੀ ਕੋਟ ਦੇ ਜੰਪਲ ਉਹ ਕੈਨੇਡਾ ਜਾ ਕੇ ਇਹਨੇ ਵਧੀਆ ਕੰਟਰੀ ਚ ਜਾ ਕੇ ਐਮਐਲਏ ਬਣੇ ਹੈ ਖਾਸ ਕਰਕੇ ਉਸ ਮੁਲਕ ਦੇ ਜਿੱਥੇ ਪੰਜਾਬ ਦੀ ਬਹੁ ਗਿਣਤੀ ਚ ਨੌਜਵਾਨ ਜਾ ਰਹੇ ਹੈ ਤੇ ਉਹਨਾਂ ਦੀ ਪ੍ਰਤੀਨਿਧਤਾ ਕਰਨਗੇ ਔਰ ਉਹਨਾਂ ਦੇ ਜਿਹੜੇ ਰਾਈਟਸ ਬੰਦੇ ਹੈ ਉੱਥੇ ਜਾ ਕੇ ਉਹਨਾਂ ਦੀ ਪੂਰੀ ਰੱਖੀ ਕਰਨਗੇ ਤੇ ਉਹਨਾਂ ਜੋ ਪਰਿਵਾਰ ਇੱਥੇ ਉਹਨਾਂ ਦੀ ਅਸੀਂ ਰੱਖੀ ਕਰਾਂਗੇ ਜੀ ਆਏ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਇਸ ਉਮਰ ਦੇ ਵਿੱਚ ਐਮਐਲਏ ਬਣ ਜਾਣਾ ਔਰ ਇਹਨਾਂ ਉਮੀਦਾਂ ਦੇ ਨਾਲ ਦੇ ਉਮੀਦ ਕਰਦੇ ਹਾਂ ਅਸੀਂ ਵੀ ਸਾਰੇ ਕਿ ਵੱਧ ਤੋਂ ਵੱਧ ਤਰੱਕੀ ਕਰਨਗੇ ਹੋਰ ਪੋਸਟਾਂ ਦੇ ਉੱਪਰ ਜਾ ਕੇ ਪਹੁੰਚਣਗੇ ਪਲੱਸ ਫਰੀਦਕੋਟ ਪੰਜਾਬ ਤੇ ਇੰਡੀਆ ਦਾ ਨਾਮ ਬਹੁਤ ਇਹ ਸਾਡੇ ਵਾਸਤੇ ਪ੍ਰਾਊਡ ਦੀ ਗੱਲ ਹੈ ਖਾਸ ਕਰਕੇ ਫਰੀਦਕੋਟ ਦੀ ਦੇ ਪੰਜਾਬ ਦੀ ਕਿ ਸਾਡਾ ਇੱਕ ਨੌਜਵਾਨ ਬੱਚਾ ਜਿਹੜਾ ਉੱਥੇ ਜਾ ਕੇ ਏਡੀ ਵੱਡੀ ਪੋਸਟ ਤੇ ਜਾਂਦੇ ਆ ਸ਼ੁਰੂ 'ਚ ਐਮਐਲਏ ਬਣ ਗਿਆ ਤੇ ਉਮੀਦ ਕਰਦੇ ਆ ਕਿ ਇਹ ਸਾਰੇ ਜਿਹੜੇ ਪੰਜਾਬੀ ਐ ਉਹਨਾਂ ਦੀ ਵੀ ਸਾਰੇ ਹੱਕ ਹੱਕਾਂ ਦੀ ਜੋ ਵੀ ਪ੍ਰੋਬਲਮਸ ਐ ਉਹਨਾਂ ਦੀ ਉਹਦਾ ਹੱਲ ਕਰਦੇ ਰਹਿਣਗੇ ਔਰ ਬਹੁਤ ਹੀ ਯੂਸਫੁਲ ਸਾਬਤ ਹੋਣਗੇ ਮੈਂ ਪ੍ਰਿੰਸੀਪਲ ਬ੍ਰਿਜਿੰਦਰਾ ਕਾਲਜ ਫਰੀਦਕੋਟ ਮੈਂ 스ਪੀਡ ਦੇ ਐਮਐਲਏ ਬਣਨ ਤੇ ਕੈਨੇਡਾ ਦੇ ਇਹੀ ਪਹਿਲਾਂ ਤਾਂ ਸਾਰੀ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਦਿੰਨਾ ਤੇ ਇਹ ਜਿਹੜੇ ਸਾਡੇ ਫਰੀਦਕੋਟ ਜਿਹੜੀ ਕੀ ਬਾਬਾ ਫਰੀਦ ਦੀ ਚਰਨ ਛੋਹ ਤਰਤੀ ਹੈ ਮੈਂ ਇਹਨਾਂ ਨੂੰ ਇਹੀ ਕਹਾਂਗਾ ਕਿ ਇਹ ਜਿਹੜੇ ਸਾਡੇ ਅਧਰਤ ਸੰਸਕਾਰ ਹੈ ਜਾਂ ਬਾਬਾ ਜੀ ਜਿਹੜੀਆਂ ਸਿੱਖਿਆਵਾਂ ਹੈ ਉਹਨਾਂ ਨੂੰ ਭੁੱਲ ਨਾ ਜਾਣ ਤੇ ਸਭ ਦੇ ਨਾਲ ਜਸਟਿਸ ਕਰਨ ਤੇ ਸਾਡੇ ਫਰੀਦਕੋਟ ਦਾ ਤੇ ਸੇ